ਅਕਸਰ ਚਾਚਾ ਦਾ ਵਿਸ਼ਾ ਬੜੇ ਰਹਿਣ ਵਾਲੇ ਪੰਨਾ ਸਿੱਧੂ ਨੂੰ ਪੁਲਸ ਨੇ ਗ੍ਰਿਫਤਾਰ ਕਰ ਲਿਆ ਤਾਂ ਕਿਸੇ ਨਾ ਕਿਸੇ ਮਾਮਲੇ 'ਚ ਅਕਸਰ ਚਾਚਾ ਚੜ੍ਹੇ ਰਹਿੰਦੇ ਆ ਪੰਨਾ ਸਿੱਧੂ ਤਾਂ ਉਸ ਨੂੰ ਅੱਜ ਪੁਲਸ ਨੇ ਹਿਰਾਸਤ 'ਚ ਲਿਆ ਤਾਂ ਦਾਦ ਦੇ ਇੱਕ ਵੀਡੀਓ ਆ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਿਹਾ ਜਿਸ ਵਿੱਚ ਕਾਲ ਦੇਖਿਆ ਹੋਇਆ ਹੈ ਕਿ 7 ਦੇ 10 ਦਸੰਬਰ ਨੂੰ ਤਿੱਬੀ ਹਰੂਬਾਦਗੜ੍ਹ ਰਾਜਸਥਾਨ ਸ਼ਰਾਵਤ ਕੈਮੀਕਲ ਫੈਕਟਰੀ ਨੇ ਲੜਾਈ ਲੜ ਰਹੇ ਬੈਂਗਾ ਸਿੱਧੂ ਤੇ ਹੋ ਨੌਜਵਾਨਾਂ ਉੱਤੇ 307 ਦੇ ਝੂਠੇ ਪਾਚੇ ਖਿਲਾਫ ਤਾਂਨੇ ਲਈ ਵਡਾਈ ਕਰ ਰਿਹਾ ਜਾ ਰਿਹਾ ਹੈ ਉਸ ਤੋਂ ਇੱਕ ਦਿਨ ਪਹਿਲਾਂ ਹੀ ਪੰਜਾਬ ਪਰ ਉਸਨੇ ਸਵੇਰੇ ਪਾਨਾ ਸਿੰਘ ਨੂੰ ਹਰਾਸ ਦਿਲਾਇਆ ਤਾਂ ਇਹ ਵੀਡੀਓ ਆ ਜਿਹੜੀ ਸੋਸ਼ਲ ਮੀਡੀਆ ਤੇ ਵਾਇਰਲ ਹੋਈ ਹੈ ਜਿਸ ਵਿੱਚ ਪੰਜਾਬ ਪੁਲਿਸ ਦੇ ਅਧਿਕਾਰੀ ਆ ਜਿਹੜੇ ਪਾਨਾ ਸਿੱਧੂ ਨੂੰ ਲੈ ਜਾਂਦੇ ਹੋਏ ਨਜ਼ਰ ਆ ਰਹੇ ਨੇ ਖਣਾ ਤਰੋਣ ਵਾਲੇ ਸਟਾਫ ਆ ਜੀ ਚੱਲ ਆਉਣਾ ਬੜਾ ਜੱਜੇ ਏੜੀ ਮਾ ਵੈਕ ਹਾਂ ਜੱਪਾ ਨਾਸਿਦੂ ਨੂੰ ਹਿਰਾਸਤ ਵਿੱਚ ਲਿਆ ਤਾਂ ਅਕਸਰ ਜਾ ਚਾਰਚਾ ਦਾ ਵਿਸ਼ਾ ਵੜਿਆ ਰਹਿੰਦਾ ਪਾਨਾ ਸਿੱਧੂ ਕਿਸੇ ਨਾ ਕਿਸੇ ਮਾਮਲੇ 'ਚ ਭਾਵੇਂ ਗੱਲ ਕਰੀਏ ਕਿ ਟ੍ਰੈਵਲ ਆ ਜਾਂ ਤਨੂ ਲਾਕੇ ਕਿਤੇ ਨਾ ਕਿਤੇ ਜਿਹੜੇ ਆ ਉਹ ਪੰਗਾ ਲਾ ਕੇ ਹਟਦੇ ਆ ਜਾਂ ਪੰਗਾ ਪਾ ਕੇ ਰੱਖਦੇ ਆ ਜੇ ਘਰ ਦੇਖਿਆ ਜਾਵੇ ਕਿ ਪਾਨਾ ਸਿੱਧੂ ਪਹਿਲਾਂ ਚਰਚਾ ਦਾ ਵਿਸ਼ਾ ਬੜੇ ਸੀ ਜਦੋਂ ਸਮਰੂਹ ਵਿੱਚ ਪ੍ਰਦਰਸ਼ਨ ਹੋਇਆ ਸੀ ਤਾਂ ਉਸ ਸਮੇਂ ਵੀ ਚਰਚਾ ਦਾ ਵਿਸ਼ਾ ਬੜੇ ਸੀ ਪਾਨਾ ਸਿੱਧੂ ਅਤੇ ਪਾਨਾ ਸਿੱਧੂ ਜਦੋਂ ਗਾ ਗ੍ਰਿਫਤਾਰ ਕੀਤਾ ਗਿਆ ਸੀ ਤਾਂ ਪਾਨਾ ਸਿੱਧੂ ਦੇ ਪਿੰਡਬਰਦਾਈ ਘੱਟ ਹੋਇਆ ਸੀ ਤਾਂ ਉਹ ਸਭੇ ਖੂ ਚਰਚਾ ਦਾ ਵਿਸ਼ਾ ਬੜੇ ਸੀ ਪਾਨਾ ਸਿੱਧੂ ਤਾਂ ਇੱਕ ਵਾਰ ਫਿਰ ਤੋਂ ਪਾਨਾ ਸਿੱਧੂ ਨੂੰ ਪੁਲਿਸ ਨੇ ਹਿਰਾਸਤ ਵਿੱਚ ਲੈ ਲਿਆ ਤਾਂ ਪਾਨਾ ਸਿੱਧੂ ਖੁਦ ਇਹ ਵੀ ਕਹਿੰਦੇ ਹੋਏ ਸੁਰਾਇ ਦੇ ਰਿਹਾ ਕਿ ਤੁਨੌਲਾ ਪੁਲਿਸ ਦੇ ਬਲਾਜਬ ਨੇ ਜਿਹੜੇ ਲੈ ਕੇ ਜਾ ਰਹੇ ਨੇ ਹਾਲਾਂਕਿ ਇਸ ਵਿੱਚ ਕਿਹੜਾ ਮਾਮਲਾ ਕੀ ਗਲਵਾਤਾ ਉਹ ਤਾਂ ਹਲੇ ਪੁਲਿਸ ਕਰਮਚਾਰੀ ਕੋਈ ਜਾਣਕਾਰੀ ਸਾਹਮਣੇ ਨਹੀਂ ਆਈ ਪਰ ਜੋ ਸ਼ੋਸ਼ਣ ਵਿਧੀਆਤੇ ਵੀਡੀਓ ਵਾਇਰਲ ਹੋ ਰਹੀਆ ਉਸਤੇ ਧੂੜ ਲਿਖੇ ਗਾ ਵੀਡੀਓ ਵਾਇਲ ਕਿਤੇ ਗਿਆ ਕਿ ਫਾਲਕੇ ਦਾਸ ਤੋਂ ਸਬੰਧ ਨੂੰ ਵੀ ਹਨੂਮਾਨਗੜ੍ਹ ਰਾਜਸਥਾਨ ਸ਼ਰਾਬ ਅਤੇ ਕੈਮੀਕਲ ਫੈਕਟਰੀ ਦੇ ਲੜਾਈ ਲੜ ਰਹਿ ਮੈਂਗਾ ਸਿੱਧੂ ਤੇ ਹੋ ਨੌਜਵਾਨਾ ਉਤੇ 307 ਦੇ ਚੁਥੇ ਪਾਤੀ ਖਿਲਾਫ ਧਰਨੇ ਲਈ ਵੱਡਾ ਇਕੱਠ ਹੋਣ ਜਾ ਰਿਹਾ ਹੈ ਉਸ ਤੋਂ ਇੱਕ ਦਿਨ ਪਹਿਲਾਂ ਹੀ ਪੰਜਾਬ ਪੁਲਿਸ ਨੇ ਸਵੇਰੇ ਪੰਨਾ ਸਿੱਧੂ ਹਿਰਾਸਤ ਵਿੱਚ ਲਿਆ ਤਾਂ ਹੁਣ ਵੀਡੀਓ ਵਾਇਰਲ ਹੋ ਰਹੀਆ ਤੇ ਸਵੇਰੇ ਇਹ ਦੱਸਿਆ ਜਾ ਰਿਹਾ ਹੈ ਕਿ ਪੰਨਾ ਸਿੱਧੂ ਹਿਰਾਸਤ ਵਿੱਚ ਲੈ ਲਿਆ ਗਿਆ ਹੈ ਹਾਲਾਕੇ ਹੁਣ ਤੱਕ ਕੋਈ ਅਦਕਰੀਆ ਨਹੀਂ ਕੋਈ ਇਸ ਵੰਦੀ ਕੋਈ ਜਾਣਕਾਰੀ ਸਾਹਮਣੇ ਨਹੀਂ ਆਈ ਪਰ ਕਿਤੇ ਨਾ ਕਿਤੇ ਇਸ ਵੀਡੀਓ ਨੇ ਜਰੂਰ ਇੱਕ ਵਾਰ ਫਿਰ ਤੋਂ ਚਾਚਾ ਦਾ ਅਭਿਸ਼ਾ ਬਣਾ ਕੇ ਰੱਖ ਦਿੱਤੇ ਆ ਪਾਨਾ ਸਿੱਧੂ ਤਾਂ ਪਾਨਾ ਸਿੱਧੂ ਬਿੱਤੇ ਸਮੇ ਤੋਂ ਅਕਸਰ ਕਿਸੇ ਨਾ ਕਿਸੇ ਮਾਮਲੇ ਲੈ ਕੇ ਚਾਚਾ ਦਾ ਅਭਿਸ਼ਾ ਬਣੇ ਰਹਿੰਦੇ ਆ ਭਾਵੇਂ ਕਿ ਟਰੈਵਲ ਏਜੰਟਾ ਦੇ ਮਾਮਲ ਨੂੰ ਲੈ ਕੇ ਭਾਵੇਂ ਕਿ ਦੋ ਜਵਾਨਾਂ ਨੂੰ ਜਿਹੜੇ ਪੈਸੇ ਜਿੰਨਾਂ ਦੇ ਡੁੱਬ ਚੁੱਕੇ ਆ ਉਹ ਟਰੈਵਲ ਏਜੰਟਾ ਤੋਂ ਦੁਵਾਨ ਦਾ ਵੱਡਾ ਦਾਵਾ ਠੋਗਦੇ ਆ ਪਾਨਾ ਸਿੱਧੂ ਅਕਸਰ ਇਸੇ ਨਾਲ ਕਿ ਸੇਟਲ ਜਾਂ ਤਨੂ ਲੈ ਕੇ ਲਾਇਬ ਵੀ ਹੁੰਦੇ ਆ ਜਾਂ ਇੱਥੋਂ ਤੱਕ ਉਹ ਆਪ ਬਾਹਰ ਹੋ ਕੇ ਸਿੱਧੇ ਗાળા ਤੱਕ ਪਹੁੰਚ ਜਾਂਦੇ ਆ ਜਿਸ ਦੇ ਚਲਦਿਆ ਅਕਸਰ ਕਿਸੇ ਨਾ ਕਿਸੇ ਮਾਮਲੇ ਚੱਕਸੁੱਤੇ ਕਰ ਜਾਂਦੇ ਆ ਤੇ ਫਿਰ ਸਬੰਧੋਂ ਕੋਈ ਰੁਪਈਆ ਮਾਮਲਾ ਉਹਨਾਂ ਤੇ ਦਾ ਦਲਦ ਕਰ ਲਿਆ ਜਾਂਦਾ ਹੈ ਜਾਂ ਕਾਇਰਾਂ ਦਾ ਜਾਂਤਾ ਵੱਲੋਂ ਸ਼ਿਕਾਇਤਾਂ ਦਿੱਤੀਆਂ ਜਾਂਦੀਆਂ ਤਾਂ ਉਸ ਦੇ ਤਹਿਤ ਕਿਤੇ ਨਾ ਕਿਤੇ ਅਕਸਰ ਕੋਈ ਨਾ ਕੋਈ ਪੁਸਥਾਣੇ ਚੋਂ ਕਾਰਵਾਈ ਆ ਜਿਹੜੀ ਉਹ ਪੰਨਾ ਸਿੱਧੂ ਤੇ ਅਕਸਰ ਹੁੰਦੀ ਹੈ ਤਾਂ ਹੁਣ ਇੱਕ ਵਾਰ ਫਿਰ ਪੰਨਾ ਸਿੱਧੂ ਨੂੰ ਹਿਰਾਸਤ ਵਿੱਚ ਲਿਆ ਗਿਆ ਤਾਂ ਇਹ ਵੀਡੀਓ ਦਾ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀ ਆ ਜਿਸ ਵਿੱਚ ਕਿ 10 ਦਸੰਬਰ ਨੂੰ ਅਧਿਫਤ ਹੋਣ ਵਾਲੇ ਇੱਕ ਜਾਣਕਾਰੀ ਸਾਂਝੀ ਕੀਤੀ ਗਿਆ ਕਿ ਭਲਕੇ ਕੱਠ ਹੋਣਾ ਸੀ ਪਰ ਉਸ ਤੋਂ ਪਹਿਲਾਂ ਹੀ ਜਿਹੜਾ ਕੇ ਪਾਨਾ ਸਿੱਧੂ ਨੂੰ ਦਿਖਾੜ ਕਰਨ ਹੈ ਜਿਸ ਵਿੱਚ ਮਹਿੰਗਾ ਸਿੱਧੂ ਅਤੇ ਹੋਰ ਨੌਜਵਾਨਾ ਸਮੇਤ ਉਹਨਾਂ ਤੇ ਜੋ 307 ਦੇ ਪਾਚੇ ਜਿਹੜੇ ਹੋਏ ਹੋਏ ਨੇ ਉਹਨਾਂ ਦੇ ਖਿਲਾਫ ਰੋਸ ਪ੍ਰਦਰਸ਼ਨ ਹੋਣਾ ਸੀ ਤਾਂ ਉਸ ਤੋਂ ਪਹਿਲਾਂ ਹੀ ਪਾਨਾ ਸਿੱਧੂ ਨੂੰ ਰਾਸਤੇ ਵਿੱਚ ਨੇ ਆ ਤਮ ਆ ਕੇ ਤੱਕੇ ਕੁਝ ਹੋਰੇ ਆ ਕੇ ਕੁਝ ਪਰ ਨਾ ਸਿੱਧੂ ਕਹਿ ਰਿਹਾ ਆਉ ਤੁਹਾਨੂੰ ਸਿੱਧਿਆ ਤਸਵੀਰਾਂ ਦਿਖਾ ਦਿੰਨੇ ਆਂ ਲੱਗਦਾ ਸਮੁੰਦਰ ਵੇਨਾ ਖਾਣਾ ਤਰੋਂ ਲੈ ਆਲੇ ਸਟਾਫ ਆ ਜੀ ਚਲ ਆਉਂਦੇ ਅਸੀਂ ਜੀੜੇ ਪੜੀ ਨਾ ਵਾਏ ਹੰਗ ਲੱਗੇ ਬੰਦੇ ਦਾ ਵੀ ਨਾਮ ਥਾਣਾ ਤਰੋਲਾ ਵਾਲੇ ਸਟਾਫ ਆ ਜੀ ਆਉਂਦਾ ਕਿਥੇ ਤੜੀ ਸੁਣਾ ਵਾਏ